ਝੋਨੇ ਦੇ ਵਿੱਚ ਇਸ ਸਮੇਂ ਸਭ ਤੋਂ ਵੱਡੀ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ ਹਲਦੀ ਰੋਗ ਦੀ, ਖਾਸ ਕਰਕੇ ਪੀ ਆਰ ਇੱਕ ਸੌ ਛੱਬੀ ਦੇ ਵਿੱਚ ਜਾਂ ਉਹਨਾਂ ਬੀਜਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ ਜਿਨ੍ਹਾਂ ਵਿੱਚ ਪਿਛਲੇ ਸਮਿਆਂ ਦੇ ਦੌਰਾਨ ਇਹ ਬਿਮਾਰੀ ਬਹੁਤ ਘੱਟ ਦੇਖੀ ਗਈ। ਕਾਰਨ ਇਸ ਦੇ ਕੀ ਨੇ? ਇਸ ਸਾਲ ਲੰਬਾ ਸਮਾਂ ਬਾਰਿਸ਼ਾਂ ਹੋਈਆਂ, ਹਵਾ ਦੇ ਵਿੱਚ ਨਮੀ ਸੀਗੀ, ਹਲਦੀ ਰੋਗ ਲਈ ਮੌਸਮ ਪੂਰੀ ਤਰ੍ਹਾਂ ਅਨੁਕੂਲ ਬਣਿਆ ਹੋਇਆ ਸੀਗਾ। ਸੋ ਇਸ ਦੀ ਰੋਕਥਾਮ ਲਈ ਆਪਾਂ ਕੀ ਕਰ ਸਕਦੇ ਹਾਂ? ਇਸ ਦੀ ਰੋਕਥਾਮ ਲਈ ਆਪਾਂ ਨਿਸਾਰਿਆ, ਜਦੋਂ ਝੋਨਾ ਦਸ ਤੋਂ ਵੀਹ ਪਰਸੈਂਟ ਨਿਸਰਿਆ ਹੋਵੇ, ਇਸ ਉੱਪਰ ਸਪਰੇਅ ਕਰ ਸਕਦੇ ਹਾਂ, ਜਿਵੇਂ ਗਲੀਲੀਓ ਹੋਵੇ ਜਾਂ ਕੋਪਰ ਜਾਂ ਕੋਪਰ ਐਕਸ ਹਾਈਡਰੋ ਆਕਸਾਈਡ। ਇਹ ਕਈ ਕੰਪਨੀਆਂ ਦੇ ਵਿੱਚ ਮਿਲ ਜਾਂਦਾ ਆ, ਜਿਸ ਦਾ ਆਪਾਂ ਛਿੜਕਾਅ ਕਰ ਸਕਦੇ ਹਾਂ ਅਤੇ ਬਿਮਾਰੀ ਦੀ ਰੋਕਥਾਮ ਕਰ ਸਕਦੇ ਹਾਂ। ਦੂਸਰਾ ਇਹ ਹੈ ਕਿ ਜੇਕਰ ਇੱਕ ਵਾਰ ਇਹ ਰੋਗ ਆਪਣੇ ਖੇਤਾਂ ਦੇ ਵਿੱਚ ਆ ਗਿਆ, ਫਿਰ ਇਸ ਦਾ ਕਿਸੇ ਵੀ ਦਵਾਈ ਦੇ ਨਾਲ ਰੋਕਥਾਮ ਨਹੀਂ ਹੋ ਸਕਦਾ। ਫਿਰ ਇਹ ਹੈ ਕਿ ਪਾਣੀ ਘਟਾ ਕੇ ਲਗਾਓ ਜਾਂ ਸੁਕਾ ਕੇ ਲਗਾਓ, ਤਾਂ ਜੋ ਇਸ ਦੀ ਬਿਮਾਰੀ ਫੈਲਣ ਦੀ ਸਮਰੱਥਾ ਥੋੜ੍ਹੀ ਜਿਹੀ ਘੱਟ ਜਾਵੇ। ਜੇਕਰ ਰੋਗ ਇੱਕ ਵਾਰ ਆ ਗਿਆ, ਫਿਰ ਕੋਈ ਇਲਾਜ ਨਹੀਂ। ਦਸ ਤੋਂ ਵੀਹ ਪਰਸੈਂਟ ਝੋਨੇ ਦੇ ਨਸਾਰੇ 'ਤੇ ਇਸ ਨੂੰ ਆਪਾਂ ਰੋਕ ਸਕਦੇ ਹਾਂ ਜਾਂ ਇਸ ਦੇ ਪ੍ਰਭਾਵ ਨੂੰ ਘਟਾਇਆ ਜਾ ਸਕਦਾ ਹੈ। ਇਸ ਲਈ ਕੋਪਰ ਜਾਂ ਕੋਪਰ ਹਾਈਡਰੋ ਆਕਸਾਈਡ ਕਈ ਕੰਪਨੀਆਂ ਦੇ ਵਿੱਚ ਮਿਲਦਾ ਹੈ, ਉਸ ਦੀ ਵਰਤੋਂ ਕੀਤੀ ਜਾ ਸਕਦੀ ਹੈ।